पुलिस जिला खन्ना के समराला में लकड़ी से ओवरलोड ट्राली के पीछे कार की टक्कर हो गई हादसे में नूरपुर बेदी के कपड़ा व्यापारी की मौत हो हो गई। उसका साथी गंभीर घायल गया। हासा से दुराहा को जाती सड़क पर हुआ मृतक की पहचान निखिल शर्मा तेईस निवासी नूरपुर बेदी के तौर पर हुई है घायल आकाशदीप की हालत गंभीर है जिसे समराला के सिविल हॉस्पाल में भर्ती करवाया गया है और उसके बाद उनको पीजीए रेफर कर दिया गया निखिल शर्मा रेडीमेड गारमेंट्स व्यापारी था वह अपने दोस्त आकाशदीप के साथ लुधियाना कपड़ा खरीदने जा रहा था उनकी कार के आगे लकड़ी से ओवरलोड ट्रैक्टर ट्रॉली जा रही थी अचानक ट्रैक्टर चालक ने ब्रेक लगा दी तो पीछे से कार की टक्कर हो गई टक्कर इतनी भयंकर थी कि निखिल की मौके पर मौत हो गई गंभीर रूप से घायल काशदीप को राहगीरों ने एम्बुलेंस बुलाकर समराला सिविल अस्पताल भेजा वहां डॉक्टरों ने हाल को भापते हुए पीजीआई चंडीगढ़ रेफर कर दिया जांच के दौरान सामने आया है कि ओवरलोड थी ट्राली की काफी बाहर लकड़ियां आई हुई थी और पीछे कोई रिफ्लेक्टर भी नहीं लगाया हुआ था जिसके चलते कार की टक्कर के बाद कार बुरी तरह से नुकसानी गई हादसे की जाँच कर रही माछीवाड़ा साहब थाने के एस तारा राम ने कहा की पुलिस ने को सूचना मिलने के बाद मौके पर पहुंची और लकड़ी से ओवरलोड ट्रक्टर ट्रॉली को कब्जे में लिया। आरोपी चालक के खिलाफ केस दर्ज कर दिया है। वहीं पोस्टमार्टम के बाद निखिल का शव बासों के हवाले कर दिया गया। हां जी पाजी नाम दस्सियो अपना तनुजपुरी ते केडी जगह ਤੋਂ नूरपुर बेदी ਤੋਂ ਜੀ ਤੇ ਕੀ ਹੋਇਆ ਜੀ? ਪਾਜੀ ਨੂਰਪੁਰ ਬੇਦੀ ਤੋਂ ਨਿਖਲ ਲੋਟਿਆ ਨਾਮ ਦਾ ਮੁੰਡਾ ਸਾਡਾ ਭਤੀਜਾ ਲੁਧਿਆਣੇ ਕਿਸੇ ਕੰਮ ਬਾਸ਼ ਜਾ ਰਿਹਾ ਏ ਤੇ ਜੀ। ਰਾਸਤੇ ਵਿੱਚ ਇੱਕ ਟਰੈਕਟਰ ਜਿਹਨਾਂ ਕੇ ওভারਲੋਡ ਵੇਟ ਲੱਦਿਆ ਪਤਾ ਲੱਕੜੀ ਲੱਦੀ ਵੀ ਸੀ। ਇੱਕਦਮ ਰਸਤੇ ਕੇ ਬ੍ਰੇਕ ਲਗਾ ਦਿੱਤੀ ਜੀ ਤੇ i20 ਕਾਰ ਜਿਹੜੀ ਇਹਦੇ ਵਿੱਚ ਜਾ ਕੇ ਵੱਜੀ ਜੀ ਤੇ ਨੀਕਲ ਲੋਟੀਆਂ ਨਾਮ ਦੇ ਬੰਦੇ ਦੀ ਮੌਕੇ ਤੇ ਮੌਤ ਹੋ ਗਈ। ਇੱਕ ਮੁੰਡਾ ਹੋਰ ਨਾਲ ਦਾ ਜੀ, પ્રકાશਦੀਪ ਉਹ ਪੀਜੀਆਈ ਰੈਫਰ ਕਰ ਦਿੱਤਾ ਹੈ। ਉਹ ਵੀ ਇਸ ਟਾਈਮ ਜ਼ਿੰਦਗੀ ਮੌਤ ਦੀ ਲੜਾਈ ਲਟ ਰਿਹਾ ਜੀ। ਬਹੁਤ ਮੰਦਭਾਗੀ ਘਟਨਾ ਹੈ। ਮੰਦਭਾਗੀ ਘਟਨਾ। ਸਾਡੀ ਸਰਕਾਰ ਤੋਂ ਇਹ ਮੰਗ ਹੈ ਜੀ ਕਿ ਜਿਹੜੇ ਟਰੈਕਟਰ ਤੇ ਟਰਾਲੀਆਂ ਇਹਨਾਂ ਨੂੰ ਰਿਫਲੈਕਟਰ ਵਗੈਰਾ ਲਾਏ ਜਾਣ ਔਰ ਜਿਹੜੇ ਨਹੀਂ ਲਗਾਗਾ ਘੁੰਮਦੇ ਇਦਾਂ ਦਾ ਓਵਰਲੋਡ ਵਜ਼ਨ ਹੈ ਇਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ। ਹਾਂਜੀ ਕੀ ਨਾਮ ਆ ਤੁਹਾਡਾ ਕਿਹੜੀ ਜਗ੍ਹਾ ਤੋਂ? ਸੁਨੀਲ ਕੁਮਾਰ ਜੀ ਪਿੰਡ ਨੂਰਪ੍ਰਵੇਦੀ ਨੂਰਪ੍ਰਵੇਦੀ ਕੀ ਹੋਇਆ? ਇਹ ਸਾਡਾ ਇੱਕ ਨikhil ਕੁਮਾਰ ਲੜਕਾ ਨੂਰਪ੍ਰਵੇਦੀ ਤੋਂ ਆ ਰਿਹਾ ਜੀ ਨikhil ਸ਼ਰਮਾ ਸਨੋ ਸੰਜੀਵ ਸੰਜੀਵ ਸ਼ਰਮਾ ਜੀ ਨੂਰਪ੍ਰਵੇਦੀ ਤੋਂ ਲੁਧਿਆਣੇ ਨੂੰ ਜਾ ਰਹੇ ਤੇ ਜਿੱਥੇ ਕਿ ਇੱਕ ਚਮਕੌਰ ਸਾਹਿਬ ਵੱਲ ਤੋਂ ਦੋਹਾਈ ਵਾਲੀ ਸਾਈਡ ਨੂੰ ਇੱਕ ਓਵਰਲੋਡ ਟ੍ਰੈਲੀ ਆ ਰਹੀ ਸੀ ਜਿਸ ਦੇ ਵਿੱਚ ਬਹੁਤ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਸੀ ਉਸ ਨੇ ਅਚਾਨਕ ਬ੍ਰੇਕ ਲਾਤੀ ਜਿਸ ਨਾਲ ਗੱਡੀ ਦੀ ਵਿੱਚ ਟੱਕਰ ਹੋ ਗਈ ਜਿਸ ਦੇ ਵਿੱਚ ਨikhil Sharma ਦੀ ਤਾਂ मौके ਤੇ ਹੀ ਮੌਤ ਹੋ ਗਈ ਜੀ ਇੱਕ ਬੰਦਾ ਹਜੇ ਜਿਹੜਾ ਦੂਆ ਵਿਅਕਤੀ ਦਾ ਆਕਾਸ਼ ਸ਼ਰਮਾ ਆਕਾਸ਼ ਆਕਾਸ਼ ਕਾਨਾ ਆਕਾਸ਼ ਦੀਪ ਜੀ ਉਹ ਪੀਜੀਆਈ ਨੂੰ ਰੈਫਰ ਕੀਤਾ ਵਾ ਜੀ ਸੀਰੀਅਸ ਹੈ ਇਹ ਜਿਹੜਾ ਜਿਹੜਾ ਨਿਕਲ ਕਿੱਥੋਂ ਕਿੱਥੇ ਜਾ ਰਿਹਾ ਇਹ ਨੂਰ ਪਰਵੇਦੀ ਤੋਂ ਲੁਧਿਆਣੇ ਨੂੰ ਜਾ ਰਹੇ ਤੇ ਜੀ ਰੇਡੀਮੇਡ ਦਾ ਕੰਮ ਕਰਦੇ ਇਹਨਾਂ ਦਾ ਰੇਡੀਮੇਡ ਦਾ ਬਹੁਤ ਵੱਡਾ ਬਿਜ਼ਨਸ ਹੈ ਨੂਰ ਪਰਵੇਦੀ ਵਿਖੇ ਤੇ ਘਟਣਾ ਕਿੰਨੇ ਵਜੇ ਦੀ ਹੈ ਇਹ ਰਾਤੀ ਤਕਰੀਬਨ 9 ਵਜੇ ਦੀ ਹੈ ਜੀ ਇਸ ਹੁਣ ਮੰਗ ਕੀ ਕਰਦੇ ਮੰਗ ਪ੍ਰਸ਼ਾਸਨ ਤੇ ਇਹੀ ਹੈ ਜਿਹੜੇ ਓਵਰਲੋਡ ਟਰੈਕਟਰ ਚੱਲਦੇ ਜਾਂ ਟਰੈਲੀਆਂ ਕੁਝ ਵੀ ਹੈ ਇਹਨਾਂ ਤੇ ਪ੍ਰਸ਼ਾਸਨ ਨੂੰ ਨੱਥ ਪਾਣੀ ਚਾਹੀਦੀ ਤੇ ਓਵਰਲੋਡ ਗੱਡੀਆਂ ਜਿਹੜੀਆਂ ਬੇ ਉਹ ਚੱਲਦੀਆਂ ਜੀ ਉਹ ਬੰਦ ਹੋਣੀਆਂ ਚਾਹੀਦੀਆਂ ਇਹ ਆਰਟੀਓ ਸਾਹਿਬ ਜਾਂ ਡੀਟੀਓ ਸਾਹਿਬ ਜਾਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹ ਇਨਾਂ ਉੱਪਰ ਧਿਆਨ ਦੇਣਾ ਚਾਹੀਦਾ ਜੀ ਇਹ ਟੱਕਰ ਜਿਹੜੀ ਹੋਈ ਹੈ ਕਿਹੜੇ ਬਹਾਨੇ ਹੋਈ ਹੈ ਬਹਾਨਾ ਟਰੈਕਟਰ ਦਾ ਜੀ ਪਿੱਛੇ ਟਰੈਲੀ ਹੈ ਟਰੈਲੀ 'ਚ ਬਹੁਤ ਹੀ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਦੀ ਜੀ ਜਿਹਦੇ ਕਾਰਨ ਹੋਈ ਜੀ ਇਹ ਨਾ ਉਹਦੇ ਪਿੱਛੇ ਕੋਈ ਯਾਨੀ ਕਿ ਕੋਈ ਇਦਾਂ ਦੀ ਕੋਈ ਲਾਈਟ ਰਿਫਲੈਕਟਰ ਜਾਂ ਕੋਈ ਇਦਾਂ ਦੀ ਕੋਈ ਚੀਜ਼ਾਂ ਲਾਈਆਂ ਹੋਈਆਂ ਜਿਹਦੇ ਨਾਲ ਵੀ ਪਤਾ ਲੱਗ ਜੀ ਵੀ ਅੱਗੇ ਟਰੈਕਟਰ ਜਾ ਰਿਹਾ ਰਾਤ ਨੂੰ ਐਸੇ ਹੀ ਤਰ੍ਹਾਂ ਰਿਸ਼ਨਲ ਐਸਚਓ ਕੋਣਾ ਮਛੂੜਾ ਸਰ ਇੱਕ ਐਕਸੀਡੈਂਟ ਦਾ ਮਾਮਲਾ ਕੀ ਹੈ ਜੀ ਇਹ ਦਾ 27 5 2024 ਨੂੰ ਨਾ ਇੱਕ ਟਰਾਲੀ ਔਰ i20 ਕਾਰ ਦਾ ਐਕਸੀਡੈਂਟ ਹੋਇਆ ਮਲੂਰ ਤਰ੍ਹਾਂ ਦੇ ਨੇੜੇ ਜਦੋਂ ਉਹ ਕੋਈ ਕਰੀਬ 9:00 ਦਾ ਟਾਈਮ ਸੀ ਇਹਦਾ ਫਾਦਰ ਪਿੱਛੇ ਪਿੱਛੇ i20 ਗੱਡੀ ਲੈ ਕੇ ਆ ਰਿਹਾ ਇਹਦਾ ਲੜਕਾ ਨਿਖਲ ਕੁਮਾਰ ਸ ਦਾ ਸੰਜੀਪ ਕੁਮਾਰ ਦਾ ਲੜਕਾ ਨਿਖਲ ਕੁਮਾਰ ਨਿਖਲ ਚਰਵਾ ਸ ਦਾ ਉਹ ਅੱਗੇ ਕੀ ਗੱਡੀ ਲੈ ਕੇ ਆਪਣੇ ਦੋਸਤਾਂ ਨਾਲ ਆਪਣੀ ਸ਼ੋਪਿੰਗ ਕਰਨ ਲਈ ਲੁਧਿਆਣਾ ਜਾ ਰਿਹਾ ਸੀ ਜਦੋਂ ਇਹ ਨਾ ਸਤੀ ਜਗ੍ਹਾ ਦੇ ਕੋਲ ਹੈ ਨਹਿਰ ਤੇ ਨਾਲ ਨਾਲ ਗੜੀ ਆਪਣੇ ਚੋਹਰ ਸਾਹਿਬ ਤੋਂ ਗੜੀ ਖੜੀ ਤਰਖਣਾ ਨੂੰ ਆ ਰਹੀ ਸੀ ਕੋੜਾ ਨੂੰ ਸਤੀਆਂ ਸਤੀਆਂ ਦੇ ਕੋਲ ਤਾਂ ਜਦੋਂ ਜਕ ਤੇਜ਼ ਰਫਤਾਰ ਨਾਲ ਮੁਰੇ ਟਾਲੀ ਲੱਕੜਾਂ ਲੋਡ ਸੀ ਜਿਹੜੇ ਮੋਚੀ ਤਕਰੀਬਨ 3-4 ਫੁੱਟ ਪਿੱਛੇ ਨੂੰ ਨਿਕਲੇ ਸੀ ਜਿਹੜੇ ਟੱਲੀ ਨੇ ਬਗਰ ਕੋਈ ਵੀ ਲੋਰ ਰਫਲੈਕਟਰ ਜਾਂ ਕੋਈ ਲਾਈਟ ਨਾ ਹੋਣ ਕਰਕੇ ਕੋਈ ਵੀ ਜਦੋਂ ਪਿੱਛੋਂ ਟੰਡ ਆਪਣੇ ਗੱਡੀ ਚ ਆ ਰਹਿ ਦਿੱਤਾ ਮਰੇ ਕੁਝ ਨਾ ਇਸਨ ਕਰਕੇ ਜਿਹੜੀ ਗੱਡੀ ਹੈ ਨਾ ਜੱਕ ਦਾ ਡਰਾਈਵਰ ਨੇ ਆਪਣੇ ਟੈਕਨ ਵਾਲੇ ਨੇ 브্রেক ਮਾਰੀ ਤੇ ਜਿਹੜੀ ਟਰਾਲੀ ਆ ਉਹ ਮੋਚਾਂ ਦੇ ਥੱਲੇ ਟਰਾਲੀ ਵਿੱਚ ਜਾ ਕੇ ਵੱਜੀ ਜਿਹਦੇ ਨਾਲ ਇੱਕ ਆਕਾਸ਼ਦੀਪ ਉਹ ਚੰਡੀਗੜ੍ਹ ਦਾਖਲਾ 32 ਤੇ ਜਿਹੜੀ ਦੂਸਰੇ ਦੀ ਆ ਡੈਡੂਆ ਆਪਣੇ ਨikhil ਨਿਕਲ ਸ਼ਰਮਾ ਸੀ ਸੰਜੀਵ ਦਾ ਲੜਕਾ ਮੂਰਪੁਰ ਵੇਦੀ ਤੋਂ ਉਹਦੀ ਜਦੋਂ ਉਹਦਾ ਡੈਡੀ ਆਪਣੇ ਰਾਜੀ ਦਾ ਵੀ ਮਦਦ ਨਾਲ ਲੈ ਕੇ ਆ ਰਿਹਾ ਸੀ ਉਹਦੀ ਰਸਤੇ ਵਿੱਚ ਡੈਥ ਹੋ ਗਈ ਸੀ ਇਹ ਜਿਹੜੀ ਅੱਜ ਸਿਵਲ ਹਸਪਤਾਲ ਮਛੂੜੇ ਤੇ ਜਿਹੜੀ ਕਾਰਵਾਈ ਅੰਡਰ ਸੈਕਸ਼ਨ ਐਫ ਆਈ ਆਰ ਨੰਬਰ 70 ਮਿਤੀ 28 5224 ਅੰਡਰ ਸੈਕਸ਼ਨ 279 337 333 304 427 ਆਈ ਪੀਸੀ ਪੀ ਐਸ ਮਛੂੜਾ ਤੇ ਦਰਜ ਕਰਕੇ ਰਜਿਸਟਰ ਦਰਜ ਇਸੇ ਕਰਕੇ ਪੀਸ਼ਮ ਲੋਤੀ ਲਈ ਗਈ ਆ ਅੱਜ ਜਿਹੜਾ ਦੋਚੀ ਆ ਟਕਟਾਲੀ ਦਾ ਜਿਹੜਾ ਡਰਾਈਵਰ ਸੀ ਉਹ ਮੁੱਖੇ ਤੋਂ ਨਾਮ ਨੂੰ ਵਿਅਕਤੀ ਦੇ ਖਿਲਾਫ ਤਾ ਅਜਿਹੇ ਉਹਨੂੰ ਪੁੱਛੀਆ ਉਹ ਦੋ ਚੀਜ਼ਾਂ ਬਾਰੇ ਪਤਾ ਨਹੀਂ ਲੱਗ ਸਕਿਆ ਉਹਦੇ ਬਾਅਦ ਉਹਦੀ ਭਾਂ ਜਾਰੀ ਹੈ ਜਿਹੜੀ ਮੌਕੇ ਤੋਂ ਨਾ ਆਪਣਾ ਮਨ ਨੇਰੇ ਦਾ ਫਾਇਦਾ ਉਠਾਉਂਦਾ ਹੋਇਆ ਮੌਕੇ ਤੋਂ ਭੱਜ ਗਿਆ